ਸਾਕਾ ਨੀਲਾ ਤਾਰਾ, ਜਦੋਂ ਤੁਸੀਂ ਅਕਸਰ ਇਹਦੇ ਬਾਰੇ ਚ ਗੱਲ ਕਰਦੇ ਹੋ, ਭਾਵੁਕ ਹੋ ਜਾਂਦੇ ਹੋ, ਕਿਉਂਕਿ ਇਹ ਸ਼ਾਇਦ ਉਹ ਅੱਲੇ ਜ਼ਖਮ ਨੇ ਜਿਹੜੇ ਅੱਜ ਵੀ ਹਰੇ ਨੇ ਔਰ ਜਿਨ੍ਹਾਂ ਦਾ ਇਨਸਾਫ ਹਾਲੇ ਤੱਕ ਵੀ ਨਹੀਂ ਮਿਲਿਆ। BJP ਦੇ ਵੱਲੋਂ ਪਹਿਲਾਂ ਪੋਸਟ ਪਾਣਾ, ਫਿਰ ਉੱਤੇ ਕਾਂਗਰਸ ਲਿਖਣਾ ਔਰ ਫਿਰ ਉਸ ਨੂੰ ਡਿਲੀਟ ਕਰ ਦੇਣਾ ਦੋਨਾਂ ਪੋਸਟਾਂ ਨੂੰ।
ਚਰਚਾ ਦਾ ਵਿਸ਼ਾ ਜ਼ਰੂਰ ਆ, ਪਰ ਅਸੀਂ BJP ਦਾ ਭਾਵੇਂ ਥੋੜ੍ਹੀ ਦੇਰ ਹੀ ਰੱਖਿਆ, ਪਰ ਇਸ ਗੱਲ ਨੂੰ ਉਹਨਾਂ ਦਾ ਮੰਨਣਾ ਕਿ ਬਲੂ ਸਟਾਰ ਆਪਰੇਸ਼ਨ ਦਾ ਜਿਹੜਾ ਉਹ ਕਾਂਗਰਸ ਦੀ ਦੇਣ ਸੀ, ਭਾਵੇਂ ਕਿ ਉਹ 'ਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ 1 ਤਰੀਕ ਦੇ ਸ਼ਹੀਦ ਉਹਨਾਂ ਦਾ ਸਨਮਾਨ, ਉਹ ਇਨਡਾਇਰੈਕਟਲੀ ਸ਼ਾਇਦ ਜ਼ਿਆਦਾ ਕੁਝ ਨਹੀਂ ਸੀ ਕਹਿ ਸਕਦੇ, ਪਰ ਜਿੰਨਾ ਉਹਨਾਂ ਨੇ ਕਿਹਾ ਉਸ ਨੂੰ ਵੀ ਸ਼ਾਇਦ ਉਹ ਮੰਨ ਲਓ ਸਾਂਭ ਨਹੀਂ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖ ਰਹੇ Daily Post Punjabi. ਤਾਂ BJP ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਟਵਿੱਟਰ ਦੇ ਉੱਤੇ ਤੇ Facebook ਦੇ ਉੱਤੇ ਇਹ ਪੋਸਟ ਪਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਬਲੂ ਸਟਾਰ ਆਪਰੇਸ਼ਨ ਯਾਨੀ ਕਿ ਸਾਕਾ ਨੀਲਾ ਤਾਰਾ ਦੇ ਵਿੱਚ ਪਹਿਲਾਂ ਤਾਂ ਪੋਸਟ ਵਿੱਚ ਇਹ ਕਿਹਾ ਜਾਂਦਾ ਕਿ ਜੋ ਭਾਰਤ ਸਰਕਾਰ ਦਾ ਜ਼ੁਲਮ ਹੋਇਆ ਸੀ, ਉਸ ਵਿੱਚ ਜੋ ਸ਼ਹੀਦ ਹੋਏ ਸਨ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਉਸ ਪੋਸਟ ਨੂੰ ਡਿਲੀਟ ਕੀਤਾ ਜਾਂਦਾ, ਫਿਰ ਪੋਸਟ ਪਾਈ ਜਾਂਦੀ ਕਿ ਕਾਂਗਰਸ ਦੇ ਵੱਲੋਂ ਜੋ ਇਹ ਵਰਤਾਰਾ ਘੜਿਆ ਗਿਆ ਸੀ, ਉਸ ਵਿੱਚ ਸ਼ਹੀਦ ਹੋਏ ਜਿਹੜੇ ਲੋਕ ਨੇ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਫਿਰ ਦੋਨੋਂ ਪੋਸਟਾਂ ਨੂੰ ਡਿਲੀਟ ਕਰ ਦਿੱਤਾ ਜਾਂਦਾ ਹੈ। ਮੇਰੇ ਨਾਲ SGPC member Gurcharan Grewal ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਕਾ ਨੀਲਾ ਤਾਰਾ, ਜਦੋਂ ਤੁਸੀਂ ਅਕਸਰ ਇਹਦੇ ਬਾਰੇ ਚ ਗੱਲ ਕਰਦੇ ਹੋ, ਭਾਵੁਕ ਹੋ ਜਾਂਦੇ ਹੋ, ਕਿਉਂਕਿ ਇਹ ਸ਼ਾਇਦ ਉਹ ਅੱਲੇ ਜ਼ਖਮ ਨੇ ਜਿਹੜੇ ਅੱਜ ਵੀ ਹਰੇ ਨੇ ਔਰ ਜਿਨ੍ਹਾਂ ਦਾ ਇਨਸਾਫ ਹਾਲੇ ਤੱਕ ਵੀ ਨਹੀਂ ਮਿਲਿਆ। ਕਿਵੇਂ ਦੇਖਦੇ ਹੋ BJP ਦੇ ਵੱਲੋਂ ਪਹਿਲਾਂ ਪੋਸਟ ਪਾਣਾ, ਫਿਰ ਉੱਤੇ ਕਾਂਗਰਸ ਲਿਖਣਾ ਔਰ ਫਿਰ ਉਸ ਨੂੰ ਡਿਲੀਟ ਕਰ ਦੇਣਾ ਦੋਨਾਂ ਪੋਸਟਾਂ ਨੂੰ?
ਦੇਖੋ, ਗੱਲ ਇਹ ਹੈ ਕਿ ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਕ ਪਹਿਲਾ ਹੀ ਐਸੀ ਘਟਨਾ ਵਾ ਜਿਸ 'ਤੇ ਫੌਜ ਨੇ ਆਪਦੇ ਹੀ ਲੋਕਾਂ 'ਤੇ ਅਤੇ ਖਾਸ ਤੌਰ 'ਤੇ ਸਿੱਖਾਂ ਦੇ ਉਸ ਮੁਕੱਦਸ ਸਥਾਨ 'ਤੇ, ਜਿਸ ਨੂੰ ਡਿੱਠੇ ਸਭੇ ਥਾਪ ਨਹੀਂ ਤੁਧ ਜਿਹਿਆ ਦਾ ਜਿਹੜਾ ਸਨਮਾਨ ਦਿੱਤਾ ਜਾਂਦਾ ਅਤੇ ਚਾਰ ਦਰਵਾਜ਼ੇ ਚਾਰ ਵਰਨ ਸਭ ਲਈ ਸਾਂਝੀਵਾਲਤਾ ਦੀ ਗੱਲ ਕਰਦੇ ਆ, ਉਸ 'ਤੇ ਹਮਲਾ ਹੋਣਾ ਇਹ ਪਹਿਲਾ ਹੀ ਹੈ। ਅਤੇ ਇਸ ਦੀ ਪੋਸਟ ਪਹਿਲਾਂ ਭਾਰਤ ਸਰਕਾਰ ਕਹਿਣਾ, ਵਾਕਈ ਭਾਰਤ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਸਰਕਾਰ ਕਹਿਣਾ, ਇਹ ਠੀਕ ਆ, ਉਸ ਸਮੇਂ ਕਾਂਗਰਸ ਦਾ ਰਾਜ ਸੀ, ਇੰਦਰਾ ਗਾਂਧੀ ਨੇ ਸਾਰਾ ਕੁਛ ਉਹਦੇ ਹੁਕਮਾਂ ਤਹਿਤ ਹੋਇਆ, ਅਤੇ ਉਸ ਤੋਂ ਬਾਅਦ ਡਿਲੀਟ ਕਰ ਦੇਣਾ, ਇਹ ਭਾਵੇਂ ਇਸ ਚਰਚਾ ਦਾ ਵਿਸ਼ਾ ਜ਼ਰੂਰ ਆ, ਪਰ ਅਸੀਂ BJP ਦਾ ਭਾਵੇਂ ਥੋੜ੍ਹੀ ਦੇਰ ਹੀ ਰੱਖਿਆ, ਪਰ ਇਸ ਗੱਲ ਨੂੰ ਉਹਨਾਂ ਦਾ ਮੰਨਣਾ ਕਿ ਬਲੂ ਸਟਾਰ ਆਪਰੇਸ਼ਨ ਦਾ ਜਿਹੜਾ ਉਹ ਕਾਂਗਰਸ ਦੀ ਦੇਣ ਸੀ, ਉਸ ਦੇ ਵਿੱਚ ਵੱਡਾ ਇੱਕ ਜ਼ੁਲਮ ਹੋਇਆ, ਉਹਨਾਂ ਦੇ ਸ਼ਹੀਦਾਂ ਨੂੰ ਸਨਮਾਨ ਹੈ, ਭਾਵੇਂ ਕਿ ਉਹ 'ਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ 1 ਤਰੀਕ ਦੇ ਸ਼ਹੀਦ ਉਹਨਾਂ ਦਾ ਸਨਮਾਨ, ਉਹ ਇਨਡਾਇਰੈਕਟਲੀ ਸ਼ਾਇਦ ਜ਼ਿਆਦਾ ਕੁਝ ਨਹੀਂ ਸੀ ਕਹਿ ਸਕਦੇ, ਪਰ ਜਿੰਨਾ ਉਹਨਾਂ ਨੇ ਕਿਹਾ ਉਸ ਨੂੰ ਵੀ ਸ਼ਾਇਦ ਉਹ ਮੰਨ ਲਓ ਸਾਂਭ ਨਹੀਂ ਸਕੇ। ਪਰ BJP ਦੇ ਹੈਂਡਲ ਤੋਂ ਡਿਲੀਟ ਕਰਨ ਨਾਲ ਬਲੂ ਸਟਾਰ ਆਪਰੇਸ਼ਨ ਦਾ ਜਿਹੜਾ ਦ੍ਰਿਸ਼ ਹੈ ਜਾਂ ਉਹਦਾ ਜਿਹੜਾ ਕਾਰਨ ਹੈ ਜਾਂ ਉਹਦੀ ਤੋਂ ਉਪਜੀਆਂ ਸਥਿਤੀਆਂ ਨੇ ਜਾਂ ਹਿਸਟਰੀ ਦੇ ਪੰਨੇ 'ਤੇ ਉੱਕਰੀ ਇਬਾਰਤ ਹੈ, ਉਹਨੂੰ ਨਹੀਂ ਮਿਟਾ ਸਕਦੇ। ਇਹ ਸਿਰਫ ਆਪਣੇ ਮਨ ਦਾ ਖਿਆਲ ਕਰ ਸਕਦੇ ਨੇ ਕਿ ਉਹਨਾਂ ਨੇ ਕਿਉਂ ਪਾਇਆ। ਪਰ ਮੈਂ ਫਿਰ ਵੀ ਉਹਨਾਂ ਦਾ ਧੰਨਵਾਦ ਕਰਾਂਗਾ ਕਿ ਜਿੰਨਾ ਕੁ ਹੌਸਲਾ ਕਰਕੇ 1 ਤਰੀਕ ਦੇ ਸ਼ਹੀਦਾਂ ਦੇ ਬਾਰੇ ਉਹਨਾਂ ਨੇ ਜਿਹੜਾ ਸਨਮਾਨ ਦਿੱਤਾ, ਦੇਣਾ ਚਾਹੀਦਾ, ਕਿਉਂਕਿ ਜਿਹੜੀ ਸੱਚਾਈ ਆ ਉਹ ਸੱਚਾਈ ਨਾ ਕਦੇ ਮਰ ਸਕਦੀ ਆ। ਕਿਉਂਕਿ ਉਹ ਲੋਕ ਜਿਹੜੇ ਸੀ ਉਹ ਸ਼ਹੀਦ ਨੇ, ਕੌਮ ਦੇ ਵੱਡੇ ਸ਼ਹੀਦ ਨੇ। ਭਾਵੇਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਸਮੇਤ ਸੈਂਕੜੇ ਜਿਹੜੇ ਯੋਧੇ ਸੀ ਜਿਨ੍ਹਾਂ ਨੇ ਉਸ ਸਮੇਂ 'ਤੇ ਗੁਰਦੁਆਰਿਆਂ ਦੀ ਅਜ਼ਮਤ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ, ਉਹ ਉਹਨਾਂ ਨੂੰ ਇਤਿਹਾਸ ਦੇ ਵਿੱਚੋਂ ਨਹੀਂ ਮਿਟਾਇਆ ਜਾ ਸਕਦਾ। ਪਰ ਫਿਰ ਵੀ ਜਿੰਨਾ ਕੁ BJP ਨੇ ਕੀਤਾ, ਭਾਵੇਂ ਮੇਰੀ ਇਹ ਗੱਲ ਕਿਸੇ ਨੂੰ ਚੰਗੀ ਲੱਗੇ ਕਿ ਨਾ ਲੱਗੇ ਜਾਂ ਕਿਸੇ ਤਰ੍ਹਾਂ ਦੇ ਰਾਜਸੀ ਕਹਿੰਦੇ ਹੁੰਦੇ ਐਂਗਲ ਤੋਂ ਇਸ 'ਤੇ ਕੋਈ ਟਿੱਪਣੀ ਕਰੇ, ਪਰ ਮੈਂ ਕਹਿੰਦਾ ਵੀ ਜਿੰਨੀ ਕੁ ਉਹਨਾਂ ਨੇ ਜੁਰਤ ਕੀਤੀ ਆ, ਮੈਂ ਉਹਨਾਂ ਦਾ ਸਵਾਗਤ ਕਰਦਾ। ਪਰ ਉਹਨਾਂ ਦੇ ਟਵੀਟ ਮਿਟਾਉਣ ਨਾਲ ਬਲੂ ਸਟਾਰ ਆਪਰੇਸ਼ਨ ਦੀ ਜਿਹੜੀ ਸੁਨਹਿਰੀ ਇਤਿਹਾਸ ਹੈ, ਯੋਧਿਆਂ ਦਾ ਜਿਹੜਾ ਇਤਿਹਾਸ ਹੈ, ਉਹ ਮਿਟਣ ਵਾਲਾ ਨਹੀਂ ਹੈ।
ਅਕਸਰ ਇੱਕ ਇਹ ਗੱਲ ਚੱਲਦੀ ਹੈ ਕਿ ਰਾਹੁਲ ਗਾਂਧੀ ਜਿਹੜੇ ਨੇ ਉਹ ਇਹ ਮੰਨਣ ਕਿ ਕਾਂਗਰਸ ਨੇ ਗਲਤ ਕੀਤਾ, ਔਰ ਜਾਂ ਕਾਂਗਰਸ ਦੇ ਜਿਹੜੇ ਆਗੂ ਨੇ, ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਕਿ ਕਾਂਗਰਸ ਦੇ ਜਿਹੜੇ ਆਗੂ ਨੇ ਉਹ ਮੰਨਣ ਕਿ ਉਹ ਗਲਤ ਹੋਇਆ ਜਾਂ ਉਹਨਾਂ ਦੇ ਕੋਲੋਂ ਗਲਤੀ ਹੋਈ। ਜੇਕਰ ਕਾਂਗਰਸ ਇਹ ਗਲਤੀ ਮੰਨਦੀ ਹੈ ਜਾਂ ਓਪਨਲੀ ਐਕਸੈਪਟ ਕਰਦੀ ਹੈ ਕਿ ਅਸੀਂ ਉਦੋਂ ਜੋ ਵੀ ਕੀਤਾ ਸਿੱਖਾਂ ਦੇ ਨਾਲ ਗਲਤ ਕੀਤਾ, ਕੀ ਲੱਗਦਾ ਹੈ ਕਿ ਉਹਦੇ ਨਾਲ ਉਹ ਜਿਹੜੇ ਜ਼ਖਮ ਹਾਲੇ ਵੀ ਹਰੇ ਨੇ ਉਹਨਾਂ ਦੇ ਉੱਤੇ ਕੁਝ ਮਲਮ ਲੱਗ ਸਕਦਾ ਹੈ?
ਦੇਖੋ, ਕੋਈ ਵੀ ਵਿਅਕਤੀ ਆ, ਜੇ ਉਹ ਸੱਚ ਬੋਲੇ ਤੇ ਉਹਦੀ ਅਖਲਾਕੀ ਜਿਹੜੀ ਉਹਦੀ ਪਰਸਨੈਲਿਟੀ ਆ ਉਹ ਉੱਭਰਦੀ ਆ। ਅਖਲਾਕੀ ਤੌਰ 'ਤੇ ਜਿਹੜਾ ਕੁਝ ਗਲਤ ਹੋਇਆ ਉਸ ਗਲਤ ਨੂੰ ਗਲਤ ਕਹਿ ਦੇਣਾ ਚਾਹੀਦਾ। ਪਰ ਰਾਹੁਲ ਗਾਂਧੀ ਬਹੁਤ ਜ਼ਿਆਦਾ ਉਹਨਾਂ ਸਮਿਆਂ ਦੇ ਹਾਲਾਤਾਂ ਵਿੱਚ ਫਸਿਆ ਹੋਇਆ, ਜਿਹੜਾ ਕਿ ਇਹ ਗੱਲ ਕਹਿ ਕੇ ਵੀ ਆਪਣੇ ਆਪ ਨੂੰ ਜਿਹੜਾ ਵੀ ਉੱਥੋਂ ਬਾਹਰ ਨਹੀਂ ਕੱਢ ਸਕਦਾ। ਅਤੇ ਇੱਥੇ ਦਰਬਾਰ ਸਾਹਿਬ ਆਉਂਦਾ, ਦੇਖੋ ਇੱਕ ਵੱਖਰੀ ਜਿਹੀ ਗੱਲ ਆ ਕਿ ਦਰਬਾਰ ਸਾਹਿਬ ਆਉਂਦਾ, ਉਹਨੂੰ ਸੇਵਾ ਕਰਨ ਦਿੱਤੀ ਜਾਂਦੀ ਆ, ਉਹ ਇੱਕ ਸ਼ਰਧਾਲੂ ਜਾਂ ਯਾਤਰੂ ਦੇ ਤੌਰ 'ਤੇ ਆਉਂਦਾ। ਇਹ ਵੀ ਆਪਣੇ ਆਪ 'ਚ ਵੱਖਰੀ ਗੱਲ ਹੈ ਕਿ ਉਹਨੂੰ ਕੁਛ ਨਹੀਂ ਕਿਹਾ ਜਾਂਦਾ, ਉਹ ਕਰਦਾ ਸੇਵਾ, ਹੋਰ ਵੀ ਕੋਈ ਵੀ ਆਉਂਦਾ। ਸੋ ਉਹ ਪਰ ਜਦੋਂ ਅਸੀਂ ਉਹਨੂੰ ਸਵਾਲ ਕਰਦੇ ਹਾਂ ਕਿ ਤੂੰ ਜਦੋਂ ਮੱਥਾ ਟੇਕਣ ਜਾਂਦਾ ਅਤੇ ਸੱਜੇ ਹੱਥ ਜਿਹੜੇ ਅਕਾਲ ਤਖਤ ਆ, ਜਿਹੜੀ ਇਮਾਰਤ ਜਿਹੜੀ ਉਹ ਮਜ਼ਬੂਤ ਆ, ਅੱਜ ਵੀ ਉਹ ਬੁਲੰਦ ਆ, ਉਹ ਤੇਰੀ ਦਾਦੀ ਨੇ ਢਾਈ ਸੀ, ਤੈਨੂੰ ਉਹ ਸ਼ਾਇਦ ਨਹੀਂ ਅਹਿਸਾਸ ਹੁੰਦਾ। ਹੁਣ ਜਿਹੜੇ ਦਰਬਾਰ ਸਾਹਿਬ ਤੂੰ ਮੱਥਾ ਟੇਕਣ ਜਾਂਦਾ, ਅੱਜ ਉੱਥੇ ਦਰਬਾਰ ਸਾਹਿਬ ਦੇ ਅੰਦਰ ਉਹ ਜਿਹੜੇ ਸਰੂਪ ਦੇ ਦਰਸ਼ਨ ਕਰਾਏ ਜਾ ਰਹੇ ਆ ਜਿਹਦੇ ਵਿੱਚ ਦੀ ਗੋਲੀ ਲੰਘੀ ਸੀ। ਸੋ ਉੱਥੇ ਬੈਠੇ ਜਿਹੜੇ ਸਾਡੇ ਗ੍ਰੰਥੀ ਸਿੰਘ ਆ ਉਹ ਵੀ ਸ਼ਹੀਦ ਹੋ ਜਾਂਦਾ, ਗੁਰੂ ਗ੍ਰੰਥ ਸਾਹਿਬ ਦੇ ਗੋਲੀ ਲੰਘਦੀ ਆ, ਉਹ ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਬੰਨ੍ਹਿਆ ਜਾਂਦਾ, ਅਕਾਲ ਤਖਤ ਢਾਇਆ ਜਾਂਦਾ, ਸਾਰੇ ਪ੍ਰਿੰਸਸ ਦੇ ਵਿੱਚ ਕਿੰਨੀ ਗੋਲਾਬਾਰੀ, ਟੈਂਕ ਚੜ੍ਹਦੇ ਆ, ਫੌਜ ਚੜ੍ਹਦੀ ਆ। ਉਸ ਗੱਲ ਦਾ ਸ਼ਾਇਦ ਉਹ ਅਹਿਸਾਸ ਨਹੀਂ ਕਰਦਾ ਕਿ ਇਹ ਗਲਤੀ ਸੀ।
ਉਸ ਦੇ ਬਾਰੇ 'ਚ ਵਿਚਾਰ ਹੋ ਕੇ ਦਲੀਲ ਦਿੱਤੀ ਜਾ ਸਕਦੀ ਹੈ। ਦੋਨੇ ਪੱਖ ਆਪੋ ਆਪਣੀ ਥਾਂ ਦੇ ਉੱਤੇ ਇਹ ਦਲੀਲ ਦੇ ਕੇ ਉਹ ਗੱਲ ਕਰ ਸਕਦੇ ਆ। ਗਲਤ ਗੱਲ ਨੂੰ ਗਲਤ ਕਹਿਣਾ ਜਾਇਜ਼ ਆ, ਜਿਵੇਂ ਉਹਦੇ ਬਾਪ ਨੇ ਕਿਹਾ ਸੀ ਕਿ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿਲਦੀ ਆ, ਜਿਹੜੀ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਹੈਗੀ, ਪਰ ਉਹ ਅਖਲਾਕੀ ਤੌਰ ਤੇ ਇਹ ਮੰਨਣ ਨੂੰ ਤਿਆਰ ਨਹੀਂ ਹੈ। ਸੋ ਜੇ ਕੋਈ ਵਿਅਕਤੀ ਮੰਨਦਾ ਤਾਂ ਉਹਦੀ ਜਿਹੜੀ ਛਵੀ ਆ ਜਾਂ ਉਹਦੀ ਜ਼ਿੰਮੇਵਾਰਾਨਾ ਜਿਹੜੀ ਉਹਦਾ ਅਹੁਦਾ ਵਾ, ਲੋਕ ਉਹਨੂੰ ਸਨਮਾਨ ਦਿੰਦੇ ਨੇ। ਪਰ ਹਾਲੇ ਤੱਕ ਇੰਨੀ ਕੁ ਜੁਰਤ ਜਿਹੜੀ ਆ ਰਾਹੁਲ ਜਾਂ ਰਾਹੁਲ ਦੇ ਪਰਿਵਾਰ 'ਚ ਨਹੀਂ ਆਈਗੀ ਕਿ ਉਹ ਇਸ ਗਲਤੀ ਨੂੰ ਗਲਤੀ ਮੰਨਣ।
ਸੋ ਇਹ ਸਾਡੇ ਨਾਲ ਸੀ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਜੇਕਰ BJP ਦੇ ਵੱਲੋਂ ਇਹ ਜ਼ਰੂਰਤ ਦਿਖਾਈ ਗਈ ਹੈ, ਪੋਸਟ ਪਾਈ ਗਈ ਹੈ, ਤਾਂ ਇਹ ਕਿਤੇ ਨਾ ਕਿਤੇ ਸ਼ਲਾਘਾਯੋਗ ਕਦਮ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ 1 ਜੂਨ ਦੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਜਾਂ ਉਹਨਾਂ ਨੂੰ ਯਾਦ ਕੀਤਾ ਗਿਆ, ਉਸੇ ਤਰੀਕੇ ਨਾਲ ਇਸ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਜਿੰਨੇ ਵੀ ਸ਼ਹੀਦ ਸੀ ਉਹਨਾਂ ਨੂੰ ਵੀ ਯਾਦ ਕਰਨਾ ਬਣਦਾ। ਸੋ ਕੈਮਰਾਮੈਨ ਅਮਨ ਦੇ ਨਾਲ Daily Post Punjabi, ਪ੍ਰਿਯੰਕਾ ਚਰਿਆਲ।